ਤੇ ਮੈਂ ਚਾਹੁੰਦੀ ਹਾਂ ਵੀ ਬਰਾੜ ਸਾਹਿਬ, ਕੋਈ ਆਪਣੀ ਜ਼ਿੰਦਗੀ ਦੀ ਕੋਈ ਯਾਦ ਤੁਸੀਂ ਜ਼ਰੂਰ ਸਾਂਝੀ ਕਰੋ, ਚਾਹੇ ਉਹ ਦੋਸਤਾਂ ਮਿੱਤਰਾਂ ਨਾਲ ਹੋਵੇ, ਭੈਣ ਭਰਾਵਾਂ ਨਾਲ ਹੋਵੇ, ਮਾਤਾ ਪਿਤਾ ਜਾਂ ਕਿਸੇ ਨਾਲ ਵੀ, ਕੋਈ ਜ਼ਿੰਦਗੀ ਦੀ ਇਹੋ ਜਿਹੀ ਯਾਦ ਜਿਹਨੇ ਤੁਹਾਨੂੰ ਬਹੁਤ ਭਾਵੁਕ ਕੀਤਾ ਹੋਵੇ।
ਦੇਖੋ, ਭਾਵੁਕ ਤਾਂ ਇਨਸਾਨ ਬਹੁਤ ਰੀਜ਼ਨਸ ਕਰਕੇ ਹੁੰਦਾ ਹੈ ਨਾ।
ਹਾਂਜੀ।
ਸਟੇਜਸ ਹੁੰਦੀਆਂ ਦੀਆਂ ਲਾਈਫ ਦੀਆਂ। ਪਰ ਇਹ ਹੈ ਕਿ ਮੈਂ ਤੁਹਾਨੂੰ ਇਹ ਦੱਸ ਸਕਦਾ ਕਿ ਕੁਝ ਸ਼ਖਸੀਅਤਾਂ ਤੋਂ ਜਾਂ ਕੁਝ ਲੋਕਾਂ ਤੋਂ ਜਿਹੜੀ ਮੈਂ ਲਰਨਿੰਗ ਬਹੁਤ ਲਈ। ਲਾਈਫ 'ਚ ਜਿਹੜੇ ਪਰਸਨੈਲਿਟੀਜ਼ ਨੇ ਮੈਨੂੰ ਇੰਪੈਕਟ ਬਹੁਤ ਕੀਤਾ। ਮੇਰੇ ਨਾਨਾ ਜੀ ਨੇ ਬਹੁਤ ਮੈਨੂੰ ਇੰਪੈਕਟ ਕੀਤਾ। ਉਹਨਾਂ ਨੇ ਮੈਨੂੰ ਬਚਪਨ ਤੋਂ ਹੀ ਆਪਦੇ, ਜਿਵੇਂ ਮੈਂ ਛੁੱਟੀਆਂ ਜਾਣਾ ਤਾਂ ਉਹਨਾਂ ਨੇ ਮੈਨੂੰ ਬਹੁਤ ਤੋਰਾ ਫੇਰਾ ਕਰਾਉਣਾ। ਮਤਲਬ ਜਿਵੇਂ ਕਿ ਵੀ ਕਿਤੇ ਮਿਲਣ ਜਾਣਾ ਹੈ ਜਾਂ ਜਾਣਾ, ਮਤਲਬ ਇਹ ਨਹੀਂ ਸੀ ਕਿ ਮੇਰਾ ਬਚਪਨ ਆਏ ਨਹੀਂ ਸੀ ਜਿਵੇਂ ਕਿ ਆਮ ਬੱਚਾ ਵੀ ਖੇਡ ਕੇ ਗੁਜ਼ਾਰ ਲੈਂਦਾ, ਵੀ ਵੱਡਿਆਂ 'ਚ ਹੀ ਤੋਰਾ ਫੇਰਾ। ਉਹ ਪੋਲਿਟਿਕਸ 'ਚ ਵੀ ਸੀਗੇ ਸਾਰੇ ਪਰਿਵਾਰ, ਤਾਂ ਉਹ ਇਲੈਕਸ਼ਨਸ ਦੇ ਵਿੱਚ ਜੇ ਹੁੰਦੇ ਸੀ ਤਾਂ ਉਹ ਪੂਰਾ ਉਹ ਧੂਈ ਫਿਰਦੇ ਸੀ ਉਹਨਾਂ ਨਾਲ। ਦੂਸਰਾ, ਮੇਰੇ ਫਾਦਰ ਦਾ ਮੇਰੇ ਤੇ ਬਹੁਤ ਇੰਪੈਕਟ ਹੈਗਾ। ਉਹਨਾਂ ਨੇ ਸਾਨੂੰ ਕਦੀ ਇਹ ਨਹੀਂ ਜ਼ੋਰ ਪਾਇਆ, ਹਾਲਾਂਕਿ ਅਸੀਂ ਆਮ ਫੈਮਿਲੀ ਸੀਗੇ ਨਾ, ਸਾਰੇ ਫੈਮਿਲੀ ਸੀ ਆਪਾਂ ਆਮ ਸੀ। ਉਦੋਂ ਇੰਨੀਆਂ ਅਰਨਿੰਗਸ ਹੀ ਹੈ ਨਹੀਂ ਸੀ ਲੈਂਡ ਤੋਂ ਜਾਂ ਹੋਰ ਚੀਜ਼ਾਂ ਤੋਂ, ਤੇ ਸਾਨੂੰ ਇਹ ਸੀਗਾ ਕਿ ਆਪਾਂ ਨੌਕਰੀ ਲੱਗੀਏ ਜਾਂ ਕਰੀਅਰ ਬਣਾ ਲਈਏ, ਵੀ ਡਾਕਟਰ ਜਾਂ ਇੰਜੀਨੀਅਰ ਤਾਂ ਬਣ ਜਾਈਏ।